ਸਤਿ ਸ਼੍ਰੀ ਅਕਾਲ ਬਈ ਸਾਰੇ ਵੀਰਾਂ ਨੂੰ। ਬਾਈ ਅੱਜ ਦੀ ਇਸ ਵੀਡੀਓ ਵਿੱਚ ਮੈਂ ਇੱਕ ਬਹੁਤ ਘੈਂਟ ਜੁਗਾੜ ਤਿਆਰ ਕੀਤਾ ਹੈ। ਦੇਖਣ ਦੇ ਵਿੱਚ ਛੋਟਾ ਪਰ ਉਹਦਾ ਜਿਹੜਾ ਕੰਮ ਉਹ ਬਹੁਤ ਵੱਡਾ ਹੈ। ਉਹਨੂੰ ਚਲਾਉਣ ਵਾਸਤੇ ਬਾਈ ਆਪਾਂ ਨੂੰ ਬੁਲਟ ਬੰਬ ਦੀ ਜ਼ਰੂਰਤ ਪਊਗੀ। ਉਹ ਡੱਬੀ ਮੇਰੇ ਹੱਥ ਵਿੱਚ ਫੜੀ ਹੋਈ ਹੈ। ਤੁਸੀਂ ਆਹ ਦੇਖ ਰਹੇ ਹੋ ਬਈ ਜਿਹੜਾ ਆਪਾਂ ਜੁਗਾੜ ਤਿਆਰ ਕੀਤਾ ਉਹ ਇਹੋ ਜਿਹਾ ਦਿਖਦਾ। ਇਹ ਦੇਖਣ ਦੇ ਵਿੱਚ ਕਿੰਨਾ ਛੋਟਾ ਲੱਗ ਰਿਹਾ ਹੈ ਨਾ, ਪਰ ਇਹਦੇ ਵਿੱਚ ਲੱਗਿਆ ਹੋਇਆ ਬੈਕ ਸਾਈਡ ਬੋਰਡ ਬੰਬ ਆਪਾਂ ਲਾ ਕੇ ਰੱਖ ਲਿਆ ਤਾਂ ਕਿ ਜ਼ਿਆਦਾ ਟਾਈਮ ਵੇਸਟ ਨਾ ਹੋਵੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਜਿਵੇਂ ਦੱਸਿਆ ਕਿ ਬੈਕ ਸਾਈਡ ਆਪਾਂ ਇਹਦੇ 'ਚ ਬੋਰਡ ਬੰਬ ਲਾ ਰੱਖਿਆ ਤੇ ਉਸ ਤੋਂ ਅੱਗੇ ਇਹਦੇ ਵਿੱਚ ਆਪਾਂ ਲਾਈਆਂ ਬਈ ਵਾਇਰਿੰਗ ਦੀਆਂ ਗੋਲੀਆਂ, ਜਿਹੜੇ ਸਾਈਕਲ ਵਾਲੇ ਗੋਲੀਆਂ ਹੁੰਦੀਆਂ ਨਾ, ਉਹ ਆਪਾਂ ਲਾਈਆਂ ਹੋਈਆਂ ਆ, ਤੁਸੀਂ ਦੇਖ ਸਕਦੇ ਆ। ਇਹ ਜਿਹੜੀਆਂ ਗੋਲੀਆਂ ਬਾਈ ਆਪਾਂ ਗਿਣ ਕੇ ਇਹਦੇ ਵਿੱਚ ਤੀਹ ਪਾਈਆਂ। ਤੇ ਹੁਣ ਆਪਾਂ ਇਹਦਾ ਸਭ ਤੋਂ ਪਹਿਲਾਂ ਸਲੋਮੋ ਕੱਢਾਂਗੇ, ਇਹਨੂੰ ਫ੍ਰੀ ਐ ਤਾਂ ਉਹਨੂੰ ਚਲਾਵਾਂਗੇ ਤੇ ਸਲੋਮੋ ਕੱਢਾਂਗੇ, ਦੇਖਾਂਗੇ ਜਿਹੜੀਆਂ ਗੋਲੀਆਂ ਉਹ ਕਿਸ ਤਰੀਕੇ ਨਾਲ ਬਾਹਰ ਨੂੰ ਨਿਕਲਦੀਆਂ ਤੇ ਉਸ ਤੋਂ ਬਾਅਦ ਆਪਾਂ ਉਸ ਤਰੀਕੇ ਦਾ ਆਪਾਂ ਟਾਰਗੇਟ ਤਿਆਰ ਕਰਾਂਗੇ ਤੇ ਉਹ ਤੇ ਨਿਸ਼ਾਨਾ ਲਾਵਾਂਗੇ। ਆਜੋ ਸਭ ਤੋਂ ਪਹਿਲਾਂ ਵੀ ਆਪਾਂ ਇਹਨੂੰ ਫ੍ਰੀ ਚਲਾ ਕੇ ਦੇਖਦੇ ਹਾਂ, ਦੇਖਦੇ ਹਾਂ ਇਹਦਾ ਸਲੋਮੋ। ਤੁਸੀਂ ਦੇਖਿਆ ਬਾਈ ਸਲੋਮੋ ਦੇ ਵਿੱਚ ਜਿਹੜੀਆਂ ਉਹ ਗੋਲੀਆਂ ਆਪਾਂ ਅੱਗੇ ਪਾਈਆਂ ਸੀਗੀਆਂ ਉਹ ਸ਼ਰਲੇ ਦਾ ਕੰਮ ਕਰਦੀਆਂ। ਜ਼ਿਆਦਾ ਸਪੀਡ ਹੋਣ ਕਾਰਨ ਦੇ ਆਪਾਂ ਨੂੰ ਪੂਰੀਆਂ ਕਲੀਅਰ ਦਿਸੀਆਂ ਨਹੀਂ, ਇਸ ਕਰਕੇ ਤੁਸੀਂ ਸਾਹਮਣੇ ਦੇਖ ਸਕਦੇ ਹੋ। ਹੁਣ ਆਪਾਂ ਗੁਬਾਰੇ ਲਾ ਲਿਆ ਪੰਜਾਹ ਫੁੱਟ ਦੀ ਦੂਰੀ ਤੇ, ਤੇ ਇੱਧਰ ਫੇਰ ਆਪਾਂ ਜਿਹੜੀ ਆਪਣੀ ਆਹ mini Cannon, ਬਈ ਇਹਦਾ ਨਾਮਕਰਨ ਵੀ ਆਪਾਂ ਕਰ ਹੀ ਦਿੱਤਾ mini Cannon. ਤੇ ਹੁਣ ਆਪਾਂ ਇਹਦੇ ਨਾਲ ਨਿਸ਼ਾਨਾ ਲਾਉਣਾ ਗੁਬਾਰਿਆਂ ਤੇ ਪੰਜਾਹ ਫੁੱਟ ਦੀ ਦੂਰੀ, ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ। ਜੇ ਬਾਈ ਵਧੀਆ ਇਹਨੇ ਹੁਣ ਨਿਸ਼ਾਨਾ ਲਾਤਾ ਤੇ ਆਪਾਂ ਨੂੰ ਪਤਾ ਲੱਗ ਜੂ ਜਿਹੜੇ ਸ਼ਰਲੇ ਬਹੁਤ ਵਧੀਆ ਕੰਮ ਕਰਦੇ ਸਾਹਮਣੇ ਜਾ ਕੇ, ਤੇ ਹੋ ਸਕਦਾ ਕਿ ਆਪਾਂ ਇਹਦੇ ਹੋਰ ਅੱਗੇ ਪਾਰਟ ਲਿਆਈਏ, ਯਾਨੀ ਕਿ ਸੀਜ਼ਨ ਆਪਾਂ ਇਹਦਾ ਬਣਾ ਸਕਦੇ ਹਾਂ, ਯਾਨੀ ਕਿ ਨਵੇਂ ਨਵੇਂ ਪਾਰਟ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਇਹਦੇ ਨਾਲ, ਯਾਨੀ ਕਿ ਨਵੇਂ ਜੁਗਾੜ ਜਾਂ ਕੋਈ experiment ਕੁਝ ਵੀ ਕਹਿ ਲਓ। ਫਿਲਹਾਲ ਆਪਾਂ ਚੈੱਕ ਕਰਨਾ ਕਿ ਕੀ ਇਹ ਸਹੀ ਤਰੀਕੇ ਨਾਲ ਵਰਕ ਕਰਦੀ ਕਿ ਨਹੀਂ। ਮੈਂ ਇਹਨੂੰ ਚੰਗੀ ਤਰ੍ਹਾਂ ਵੀ ਸਾਹਮਣੇ ਟਾਰਗੇਟ ਤੇ ਸੈੱਟ ਕਰ ਲਿਆ, ਜਮਾਂ ਜਿਹੜਾ ਹਰਾ ਗੁਬਾਰਾ ਉਹਦੇ ਨਾਲ ਜਮਾਂ ਮੈਚ ਕਰ ਲਿਆ ਇਸ ਨੂੰ। ਤੇ ਹੁਣ ਜਦੋਂ ਆਪਾਂ ਇਹਨੂੰ ਚਲਾਵਾਂਗੇ ਤਾਂ ਪਤਾ ਲੱਗੂਗਾ ਸੱਚੇ ਨਿਸ਼ਾਨਾ ਲੱਗਦਾ ਕਿ ਨਹੀਂ, ਇਹ ਸਾਰਾ ਕੁਝ ਪਤਾ ਲੱਗੂਗਾ ਇਹਨੂੰ ਚਲਾਏ ਤੋਂ ਹੀ। ਤੇ ਆਜੋ ਹੁਣ ਆਪਾਂ ਇਹਨੂੰ ਫਿਰ ਤੋਂ ਚਲਾਉਂਦੇ ਹਾਂ।
ਬਾਈ ਆਪਣੀ ਜਿਹੜੀ ਇਹ mini cannon ਬਣਾਈ ਹੈ, ਇਹ ਬਹੁਤ ਵਧੀਆ ਕੰਮ ਕਰਦੀ ਹੈ, ਪਰ ਇਹਦੇ ਥੋੜ੍ਹਾ ਜਿਹਾ ਹੋਰ ਮੈਨੂੰ ਕੰਮ ਕਰਨਾ ਪਊਗਾ, ਥੋੜ੍ਹਾ ਜਿਹਾ ਹੋਰ ਇਹਨੂੰ ਮੋਡੀਫਾਈ ਕਰਨਾ ਪਊਗਾ। ਥੋੜ੍ਹਾ ਜਿਹਾ ਇਹਦੇ ਵਿੱਚ ਬਈ ਪ੍ਰੋਬਲਮ ਆਉਂਦੀ ਹੈ ਜਦੋਂ ਆਪਾਂ ਇਹਨੂੰ ਚਲਾਉਂਦੇ ਆ। ਬਈ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਿਹਾ ਸੀ ਕਿ ਦੂਰੀ ਆਪਾਂ ਪੰਜਾਹ ਫੁੱਟ ਰੱਖਾਂਗੇ। ਪੰਜਾਹ ਫੁੱਟ ਦੀ ਦੂਰੀ ਤੋਂ ਟਾਰਗੇਟ ਸੀਗੇ ਗੁਬਾਰੇ, ਉਹਨਾਂ ਦੇ ਨਿਸ਼ਾਨੇ ਲਾਉਣੇ ਸੀ। ਉਹਨੇ ਸਹੀ ਕੰਮ ਨਹੀਂ ਕੀਤਾ, ਦੋ ਵਾਰ ਅਸੀਂ ਟਰਾਈ ਕੀਤਾ, ਸਹੀ ਨਹੀਂ ਚੱਲੀ। ਉਸ ਤੋਂ ਬਾਅਦ ਫਿਰ ਅਸੀਂ ਵੀਹ ਪੱਚੀ ਫੁੱਟ ਦੂਰੀ ਕੀਤੀ ਆ, ਉਹਦੇ ਤੇ ਜਾ ਕੇ ਨਿਸ਼ਾਨਾ ਲੱਗਿਆ। ਤੇ ਤੁਸੀਂ ਹੁਣ ਨੇੜੇ ਆ ਕੇ ਦੇਖੋ ਬਾਈ, ਗੁਬਾਰੇ ਵੀ ਫੁੱਟ ਗਏ ਤੇ ਜਿਹੜੇ ਉਹ ਸ਼ਰਲੇ ਸੀਗੇ ਜਾਂ ਗੋਲੀਆਂ ਕਹਿ ਲਓ, ਦੇਖੋ ਟੇਬਲ ਤੇ ਕਿੰਨੇ ਡੂੰਘੇ ਉਹਨਾਂ ਨੇ ਯਾਨੀ ਕਿ ਆਪਦੇ ਨਿਸ਼ਾਨ ਛੱਡੇ ਆ। ਤੁਸੀਂ ਦੇਖਿਆ ਬਾਈ ਟੇਬਲ ਤੇ ਕਿੰਨੇ ਡੂੰਘੇ ਨਿਸ਼ਾਨ ਪਾਤੇ ਗੋਲੀਆਂ ਨੇ, ਯਾਨੀ ਕਿ ਇਹਨਾਂ ਗੋਲੀਆਂ ਦੀ ਜਾਂ ਸ਼ਰਲਿਆਂ ਦੀ ਕਹਿ ਲਓ ਸਪੀਡ ਬਹੁਤ ਹੈ। ਬਸ ਥੋੜ੍ਹਾ ਜਿਹਾ ਕੰਮ ਕਰਨ ਵਾਲਾ Canon ਤੇ ਉਹ ਮੈਂ ਕਰੂੰਗਾ ਤੇ ਫਿਰ ਆਪਾਂ ਇੱਕ ਨਵਾਂ ਟਾਰਗੇਟ ਚੁਣਾਂਗੇ ਤੇ ਉਹਦੇ ਤੇ ਆਪਾਂ ਨਿਸ਼ਾਨੇ ਲਾਵਾਂਗੇ। ਫਿਲਹਾਲ ਬਾਈ ਅੱਜ ਆਪਾਂ ਮਿਹਨਤ ਬਹੁਤ ਕਰ ਲਈ। ਜੇਕਰ ਤੁਹਾਨੂੰ ਬਾਈ ਆਪਣਾ ਕੰਮ ਵਧੀਆ ਲੱਗਦਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਆਪਾਂ ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੇਂ ਜੁਗਾੜ ਨਾਲ।